ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੋ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਲਾ ਪੰਜਵਾਂ। ਸਗਲ ਮਨੋਰਥ ਪਾਈਐ ਮੀਤਾ, ਚਰਨ ਕਮਲ ਸਿਉ ਲਾਈਐ ਚੀਤਾ। ਸਗਲ ਮਨੋਰਥ ਪਾਈਐ ਮੀਤਾ, ਚਰਨ ਕਮਲ ਸਿਉ ਲਾਈਐ ਚੀਤਾ। ਹਉ ਬਲਿਹਾਰੀ ਜੋ ਪ੍ਰਭੂ ਧਿਆਵਤ, ਜਲਨ ਬੁਝੈ ਹਰ ਹਰ ਗੁਣ ਗਾਵਤ। ਰਹਾਉ। ਸਫਲ ਜਨਮ ਹੋਵਤ ਵਡ ਭਾਗੀ, ਸਾਧ ਸੰਗ ਰਮਹਿ ਲਿਵ ਲਾਗੀ। ਮਤ ਪਤ ਧਨ ਸੁਖ ਸਹਿਜ ਆਨੰਦਾ, ਇਕ ਨਿਮਖ ਨ ਵਿਸਰਹੁ ਪਰਮਾਨੰਦਾ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਭਨਤ ਨਾਨਕ ਸਰਨ ਪ੍ਰਭ ਤੇਰੀ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਭਨਤ ਨਾਨਕ ਸਰਨ ਪ੍ਰਭ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 804 ਤੇ 805 ਅੰਗ ਦੇ ਉੱਤੇ ਸੁਭਾਇਮਾਨ ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਅੱਜ ਸਾਨੂੰ ਕੀ ਕਹਿਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਸਗਲ ਮਨੋਰਥ ਪਾਈਐ ਮੀਤਾ। ਕਹਿੰਦੇ ਜਿੰਨੇ ਵੀ ਸਾਡੇ ਰੁਕੇ ਹੋਏ ਕੰਮ ਨੇ, ਜਿੰਨੇ ਵੀ ਸਾਡੇ ਮਨ ਦੇ ਵਿੱਚ ਚੰਗੇ ਫੁਰਨੇ ਨੇ, ਕਹਿੰਦੇ ਜਦੋਂ ਅਸੀਂ ਉਸ ਪਰਮਾਤਮਾ ਦੇ ਨਾਲ ਮਿਲ ਜਾਂਦੇ ਆ ਨਾ, ਮੀਤਾ ਦਾ ਭਾਵ ਮਿੱਤਰ ਪਰਮਾਤਮਾ, ਕਿ ਜਦੋਂ ਅਸੀਂ ਉਹਦੇ ਨਾਲ ਮਿਲ ਜਾਂਦੇ ਆ ਤਾਂ ਸਾਡੇ ਸਾਰੇ ਦੇ ਸਾਰੇ ਮਨੋਰਥ ਜਿਹੜੇ ਆ ਉਹ ਪੂਰੇ ਹੋ ਜਾਂਦੇ ਆ। ਸਗਲ ਮਨੋਰਥ ਪਾਈਐ ਮੀਤਾ। ਸਗਲ ਦਾ ਭਾਵ ਸਾਰੇ, ਜਿੰਨੀਆਂ ਸਾਡੇ ਅੰਦਰ ਇੱਛਾਵਾਂ ਨੇ, ਇੱਛਾਵਾਂ ਜਿਹੜੀਆਂ ਨੇ ਉਹ ਚੰਗੀਆਂ ਹੋਣ ਫਿਰ ਪਰਮਾਤਮਾ ਦੇ ਦਰ ਤੇ ਉਹ ਪੂਰੀਆਂ ਹੁੰਦੀਆਂ ਨੇ। ਜਦੋਂ ਅਸੀਂ ਇੱਛਾਵਾਂ ਮਾੜੀਆਂ ਲੈ ਕੇ ਆਉਂਦੇ ਆ ਕਿ ਮੇਰੀ ਆਹ ਇੱਛਾ ਪੂਰੀ ਹੋ ਜੇ, ਮੇਰੀ ਆਹ ਇੱਛਾ ਪੂਰੀ ਹੋ ਜੇ, ਗੁਰੂ ਸਾਹਿਬ ਕਹਿੰਦੇ ਇਹ ਨਹੀਂ ਪੂਰੀਆਂ ਹੋਣੀਆਂ ਜਿਹੜੀਆਂ ਮਾੜੀਆਂ ਨੇ। ਹੁਣ ਮਾੜੀਆਂ ਕਿਵੇਂ ਹੁੰਦੀਆਂ ਨੇ? ਕਿਸੇ ਨੇ ਚੰਗਾ ਮਕਾਨ ਪਾ ਲਿਆ, ਅਸੀਂ ਉਹਦੇ ਤੇ ਜਲਣ ਕਰਨ ਲੱਗ ਜਾਂਦੇ ਆ। ਕਿਸੇ ਦਾ ਪੁੱਤ ਕੋਈ ਨੌਕਰੀ ਤੇ ਲੱਗ ਗਿਆ, ਉਹਦੇ ਤੇ ਜਲਣ ਕਰਨ ਲੱਗ ਜਾਂਦੇ ਆ ਕਿ ਇਹ ਕਿਉਂ ਲੱਗ ਗਿਆ, ਕਿ ਇਹ ਜੇ ਇੱਥੋਂ ਹਟ ਜਾਣ। ਕਹਿੰਦੇ ਗੁਰੂ ਸਾਹਿਬ ਕਹਿੰਦੇ ਇਦਾਂ ਦੀਆਂ ਥੋੜਾ ਜਿਹੜੀਆਂ ਤੁਹਾਡੇ ਅੰਦਰ ਇੱਛਾ ਨੇ ਉਹ ਪੂਰੀਆਂ ਹੋਣਗੀਆਂ ਨਹੀਂ। ਤੁਸੀਂ ਆਪਣੇ ਬਾਰੇ ਗੱਲ ਕਰੋ ਕਿ ਸਾਡਾ ਪੁੱਤ ਵੀ ਨੌਕਰੀ ਤੇ ਲੱਗ ਜੇ, ਸਾਡਾ ਘਰ ਵੀ ਪੈ ਜੇ, ਤਾਂ ਗੁਰੂ ਸਾਹਿਬ ਕਹਿੰਦੇ ਉਹ ਇੱਛਾਵਾਂ ਜਿਹੜੀਆਂ ਨੇ ਤੇਰੀਆਂ ਪੂਰੀਆਂ ਹੋ ਜਾਣਗੀਆਂ ਜੇ ਤੂੰ ਗੁਰੂ ਦੇ ਨਾਲ ਜੁੜਿਆ ਰਿਹਾ, ਜੁੜਿਆ ਰਿਹਾ, ਜੁੜਿਆ ਰਿਹਾ। ਸਗਲ ਮਨੋਰਥ ਪਾਈਐ ਮੀਤਾ, ਚਰਨ ਕਮਲ ਸਿਉ ਲਾਈਐ ਚੀਤਾ। ਚੀਤਾ ਦਾ ਭਾਵ ਹੁੰਦਾ ਚਿੱਤ ਜੋੜਨਾ। ਚਰਨ ਕਮਲ ਪਰਮਾਤਮਾ ਦੇ ਸੋਹਣੇ ਜੇ ਚਰਨਾਂ ਕਮਲਾਂ ਦੇ ਨਾਲ ਆਪਣੇ ਚਿੱਤ ਨੂੰ ਜੋੜ ਕੇ ਰੱਖੀਏ। ਸਾਡੇ ਵਾਸਤੇ ਗੁਰੂ ਸਾਹਿਬ ਨੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿੰਨੀ ਬਾਣੀ ਹੈ, ਬਸ ਇਹਦੇ ਨਾਲ ਆਪਣਾ ਚਿੱਤ ਜੋੜ ਕੇ ਰੱਖੀਏ। ਚਰਨ ਕਮਲ ਕੀ ਮੌਜ, ਜਦੋਂ ਅਸੀਂ ਪਰਮਾਤਮਾ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਜਾਂਦੇ ਆ ਨਾ, ਬਸ ਫਿਰ ਮੌਜ ਹੀ ਮੌਜ ਹੋ ਜਾਂਦੀ ਹੈ। ਚਰਨ ਕਮਲ ਸਿਉ ਲਾਈਐ ਚੀਤਾ। ਕਹਿੰਦੇ ਪਰਮਾਤਮਾ ਦੇ ਸੋਹਣੇ ਜੇ ਚਰਨਾਂ ਕਮਲਾਂ ਦੇ ਨਾਲ ਆਪਣੇ ਚਿੱਤ ਨੂੰ ਜੋੜ ਕੇ ਰੱਖੋ। ਹਉ ਬਲਿਹਾਰੀ ਜੋ ਪ੍ਰਭੂ ਧਿਆਵਤ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਜਿਹੜੇ ਤੈਨੂੰ ਧਿਆਉਂਦੇ ਆ, ਜਿਹੜੇ ਤੈਨੂੰ ਯਾਦ ਕਰਦੇ ਆ, ਜਿਹੜੇ ਤੈਨੂੰ ਜਪਦੇ ਆ, ਜਿਹੜੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਆ, ਜਿਹੜੇ ਰਾਮ ਰਾਮ ਕਹਿੰਦੇ ਆ, ਜਿਹੜੇ ਅੱਲਾ ਅੱਲਾ ਕਹਿੰਦੇ ਆ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ। ਹਉ ਬਲਿਹਾਰੀ ਜੋ ਪ੍ਰਭੂ ਧਿਆਵਤ, ਜਿਹੜੇ ਉਸ ਪਰਮਾਤਮਾ ਨੂੰ ਚੇਤਾ ਕਰਦੇ ਆ, ਉਹਨਾਂ ਤੋਂ ਬਲਿਹਾਰ ਜਾਂਦੇ ਆ। ਜਲਨ ਬੁੱਝੈ ਹਰ ਹਰ ਗੁਣ ਗਾਵਤ। ਹੁਣ ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜੀ ਸਾਡੇ ਅੰਦਰ ਜਲਨ ਪੈਦਾ ਹੋ ਗਈ ਨਾ, ਉਹ ਜਦੋਂ ਗੁਰੂ ਦੇ ਗੁਣ ਗਾਵਾਂਗੇ ਉਦੋਂ ਸਾਡੇ ਅੰਦਰੋਂ ਉਹ ਜਲਨ ਬੁੱਝ ਜਾਣੀ ਹੈ। ਗੁਣ ਗਾਵਤ ਤੇਰੀ ਉਤਰਸ ਮੈਲ, ਜਿਹੜੀ ਸਾਡੇ ਅੰਦਰ ਮੈਲ ਲੱਗੀ ਹੋਈ ਆ ਉਹ ਸਾਰੀ ਉਤਰ ਜਾਣੀ ਹੈ ਜਦੋਂ ਅਸੀਂ ਪ੍ਰਮਾਤਮਾ ਦੇ ਗੁਣ ਗਾਵਾਂਗੇ। ਗੁਰੂ ਸਾਹਿਬ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੇ ਸ਼ੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਕਹਿੰਦੇ ਤੇਰੀ ਬਾਣੀ ਅੰਮ੍ਰਿਤ ਵਰਗੀ ਹੈ ਜੀ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ। ਜਦੋਂ ਬਾਣੀ ਸੁਣਦੇ ਆ ਨਾ, ਉਦੋਂ ਐ ਲੱਗਦਾ ਕਿ ਮੇਰੀ ਅਵਸਥਾ ਬਹੁਤ ਉੱਚੀ ਹੁੰਦੀ ਜਾਂਦੀ ਹੈ, ਮੇਰੀ ਅਵਸਥਾ ਉੱਚੀ ਹੁੰਦੀ ਜਾਂਦੀ ਹੈ ਜਿਉਂ-ਜਿਉਂ ਬਾਣੀ ਸੁਣਦੇ ਆ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੇ ਸ਼ੀਤਲ ਹੋਏ ਮਨੂਆ। ਜਿਹੜੀ ਸਾਡੇ ਅੰਦਰ ਜਲਨ ਪੈਦਾ ਹੋ ਰਹੀ ਹੈ ਨਾ, ਕਹਿੰਦੇ ਉਹ ਸਾਰੀ ਬੁੱਝ ਜਾਣੀ ਹੈ। ਜਲਨ ਦੋ ਤਰ੍ਹਾਂ ਦੀ ਹੁੰਦੀ ਹੈ ਜੀ, ਇੱਕ ਤੇ ਐਸੇ ਪਕਵਾਨ ਛਕ ਲਏ ਜਿਨ੍ਹਾਂ ਦੇ ਨਾਲ ਸਾਡੇ ਅੰਦਰ ਜਲਨ ਹੋਣ ਲੱਗ ਜਾਂਦੀ ਹੈ। ਉਹ ਅਸੀਂ ਕਿਸੇ ਵੈਦ ਕੋਲ ਜਾਂਦੇ ਆ, ਕਿਸੇ ਡਾਕਟਰ ਕੋਲ ਜਾਂਦੇ ਆ, ਕਿਸੇ ਹਕੀਮ ਕੋਲ ਜਾਂਦੇ ਆ, ਜਾ ਕੇ ਕਹਿੰਦੇ ਜੀ ਜਲਨ ਹੋ ਰਹੀ ਹੈ ਅੰਦਰ। ਉਹਨੇ ਕੀ ਕਹਿਣਾ? ਤੇਜ਼ਾਬ ਬਣ ਗਿਆ, ਤੇਜ਼ਾਬ ਦੀ ਦਵਾਈ ਦੇਣੀ ਹੈ, ਉਹ ਜਲਨ ਬੁੱਝ ਜਾਣੀ ਹੈ। ਪਰ ਇੱਕ ਜਲਨ ਉਹ ਹੁੰਦੀ ਹੈ ਜਿਹੜੀ ਦਵਾਈਆਂ ਨਾਲ ਨਹੀਂ ਬੁੱਝਦੀ। ਉਹ ਜਲਨ ਕਿਹੜੀ ਹੈ? ਜਿਹੜੀ ਇੱਕ ਦੂਜੇ ਤੇ ਜਲਨ ਹੋ ਰਹੀ ਹੈ ਕਿ ਇਹਨਾਂ ਦੇ ਘਰੇ ਨੌਕਰੀਆਂ ਕਿਉਂ ਆ ਗਈਆਂ, ਇਹਨਾਂ ਨੇ ਜ਼ਮੀਨਾਂ ਕਿਉਂ ਖਰੀਦ ਲਈਆਂ, ਇਹਨਾਂ ਨੇ ਵੱਡੀਆਂ ਕੋਠੀਆਂ ਕਿਉਂ ਪਾ ਲਈਆਂ। ਉਹ ਜਿਹੜੀ ਜਲਨ ਹੈ ਨਾ, ਉਹ ਕਹਿੰਦੇ ਕਿਸੇ ਦਵਾਈਆਂ ਨਾਲ ਨਹੀਂ ਬੁਝਣੀ। ਉਹ ਜਲਨ ਜਿਹੜੀ ਹੈ ਉਹ ਵੱਡਾ ਵੈਦ ਹੈ ਜੀ। ਵੱਡਾ ਵੈਦ ਕਿਹੜਾ? ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਕਹਿੰਦੇ ਉਹ ਜਲਨ ਜਿਹੜੀ ਹੈ ਉਹ ਪਰਮਾਤਮਾ ਦੇ ਨਾਮ ਨਾਲ ਬੁਝਣੀ ਹੈ। ਜਲਨ ਬੁਝੈ ਹਰ ਹਰ ਗੁਣ ਗਾਵਤ। ਜਿਉਂ-ਜਿਉਂ ਪਰਮਾਤਮਾ ਦੇ ਗੁਣ ਗਾਉਂਦੇ ਜਾਵਾਂਗੇ, ਜਿਉਂ-ਜਿਉਂ ਉਹ ਅੰਦਰੋਂ ਸਾਡੇ ਉਹ ਜਲਨ ਖਤਮ ਹੁੰਦੀ ਜਾਂਦੀ ਹੈ। ਗੁਣ ਗਾਵਤ ਤੇਰੀ ਉਤਰਸ ਮੈਲ, ਕਹਿੰਦੇ ਉਹ ਜਿਹੜੀ ਅੰਦਰ ਮੈਲ ਲੱਗੀ ਹੋਈ ਹੈ, ਕਹਿੰਦੇ ਉਹ ਥੋੜੀ ਥੋੜੀ ਕਰਕੇ, ਥੋੜੀ ਥੋੜੀ ਕਰਕੇ ਉਹ ਮੈਲ ਉਤਰਦੀ ਜਾਂਦੀ ਹੈ। ਰਹਾਉ।
ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਿਓ ਭਾਈ, ਕਿਤੇ ਇਹ ਨਾ ਹੋਵੇ ਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਕਿ ਕਿਤੇ ਪੜ੍ਹਨ ਦੇ ਹਿਸਾਬ ਦੇ ਨਾਲ ਗੱਡੇ ਲੱਦ ਦੋ। ਚੰਗੀ ਤਰ੍ਹਾਂ ਸਮਝਣਾ ਸ਼ਬਦ ਨੂੰ ਕਿ ਗੁਰੂ ਸਾਹਿਬ ਸਾਨੂੰ ਕਹਿੰਦੇ ਕੀ ਨੇ। ਸਫਲ ਜਨਮ ਹੋਵਤ ਵੱਡ ਭਾਗੀ। ਕਹਿੰਦੇ ਜਿਨ੍ਹਾਂ ਦੇ ਅੰਦਰੋਂ ਫਿਰ ਉਹ ਜਲਨ ਬੁੱਝ ਜਾਂਦੀ ਹੈ ਨਾ, ਕਹਿੰਦੇ ਉਹਨਾਂ ਦਾ ਜਨਮ ਜਿਹੜਾ ਉਹ ਸਫਲਾ ਹੋ ਜਾਂਦਾ, ਉਹ ਵੱਡਿਆਂ ਭਾਗਾਂ ਵਾਲੇ ਹੋ ਜਾਂਦੇ ਆ। ਸਫਲ ਜਨਮ ਹੋਵਤ ਵੱਡ ਭਾਗੀ, ਕਹਿੰਦੇ ਉਹਨਾਂ ਦਾ ਇਹ ਸੰਸਾਰ ਤੇ ਆਉਣਾ ਵੀ ਸਫਲ ਹੋ ਜਾਂਦਾ, ਉਹਨਾਂ ਦਾ ਇਸ ਸੰਸਾਰ ਤੇ ਆਉਣਾ ਵੀ ਪ੍ਰਵਾਨ ਹੋ ਜਾਂਦਾ, ਕਿਉਂਕਿ ਉਹ ਆਪਣੇ ਜਨਮ ਨੂੰ ਸਫਲਾ ਕਰਕੇ ਸੰਸਾਰ ਤੋਂ ਜਾ ਰਹੇ ਨੇ। ਸਫਲ ਜਨਮ ਹੋਵਤ ਵੱਡ ਭਾਗੀ, ਉਹ ਤੇ ਵੱਡਿਆਂ ਭਾਗਾਂ ਵਾਲੇ ਬਣ ਗਏ ਜੀ। ਸਾਧ ਸੰਗ ਰਮ ਹੈ ਲਿਵ ਲਾਗੀ, ਪਰਮਾਤਮਾ ਦੇ ਨਾਮ ਦੇ ਨਾਲ ਆ ਸਾਧ ਸੰਗਤ ਦੇ ਰਾਹੀਂ ਸਾਡੀ ਲਿਵ ਲੱਗੀ। ਲਿਵ ਲੱਗਣੀ ਹੈ ਸੰਗਤ ਦੇ ਰਾਹੀਂ, ਪਰਮਾਤਮਾ ਦੇ ਨਾਲ ਲਿਵ। ਕੋਈ ਬੰਦਾ ਕਵੇ ਮੈਂ ਕੱਲਾ ਬੈਠ ਕੇ ਲਿਵ ਜੋੜ ਲਾਂਗਾ, ਕੱਲਾ ਬੈਠਣਾ 10 ਮਿੰਟ 20 ਮਿੰਟ ਅੱਧਾ ਘੰਟਾ ਜਿੰਨਾ ਕੋਈ ਸਮਾਂ ਬੈਠ ਸਕਦਾ ਬੈਠ ਸਕੇ, ਪਰ ਸੰਗਤ ਦੇ ਵਿੱਚ ਬੈਠ ਕੇ ਜੋ ਆਨੰਦ ਆਉਂਦਾ ਹੈ ਉਹ ਵੱਖਰਾ ਹੀ ਹੁੰਦਾ ਇੱਕ। ਸਾਧ ਸੰਗ ਰਮ ਹੈ ਲਿਵ ਲਾਗੀ, ਕਿ ਮੇਰੀ ਸਾਧ ਸੰਗਤ ਦੇ ਰਾਹੀਂ ਉਸ ਪਰਮਾਤਮਾ ਦੇ ਨਾਲ ਲਿਵ ਜੁੜ ਗਈ ਭਾਈ। ਤੇ ਸਾਡੀ ਲਿਵ ਅਜੇ ਤੱਕ ਜੁੜੀ ਨਹੀਂ। ਸਾਡੀ ਲਿਵ ਤੇ ਜਿੱਦੇ ਅਸੀਂ ਇਸ ਸੰਸਾਰ ਨੂੰ ਵੇਖਿਆ ਨਾ, ਉਸ ਦਿਨ ਸਾਡੀ ਲਿਵ ਟੁੱਟ ਗਈ ਸੀ। ਜਿੰਨਾ ਚਿਰ ਅਸੀਂ ਸੰਸਾਰ ਨੂੰ ਨਹੀਂ ਵੇਖਿਆ, ਓਨਾ ਚਿਰ ਸਾਡੀ ਲਿਵ ਪਰਮਾਤਮਾ ਦੇ ਨਾਲ ਲੱਗੀ ਰਹੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ, ਲਿਵ ਛੁੱਟ ਕੇ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਕਿ ਜਿੱਦੇ ਅਸੀਂ ਮਾਂ ਦੇ ਗਰਭ ਚੋਂ ਬਾਹਰ ਆਏ, ਕਹਿੰਦੇ ਉਸੇ ਦਿਨ ਪਰਮਾਤਮਾ ਦੇ ਨਾਲੋਂ ਲਿਵ ਟੁੱਟ ਗਈ ਸਾਡੀ। ਰੋਣ ਲੱਗੇ। ਰੋਣ ਦਾ ਭਾਵ ਇਹੀ ਹੋਇਆ ਕਿ ਉਹ ਪਰਮਾਤਮਾ ਦੇ ਨਾਲ ਜੁੜੇ ਹੋਏ ਸੀ, ਹੁਣ ਪਰਮਾਤਮਾ ਦੇ ਨਾਲੋਂ ਲਿਵ ਟੁੱਟ ਗਏ। ਗੁਰੂ ਸਾਹਿਬ ਕਹਿੰਦੇ ਆ ਹੁਣ ਪਰਮਾਤਮਾ ਦੇ ਨਾਲ ਸੰਗਤ ਦੇ ਰਾਹੀਂ ਲਿਵ ਜੋੜ ਲੈ। ਸਾਧ ਸੰਗ ਰਮ ਹੈ ਲਿਵ ਲਾਗੀ। ਮਤ ਪਤ ਧਨ ਸੁਖ ਸਹਿਜ ਆਨੰਦਾ। ਜਦੋਂ ਪਰਮਾਤਮਾ ਦੇ ਨਾਲ ਲਿਵ ਜੁੜ ਜਾਂਦੀ ਹੈ ਨਾ, ਉਦੋਂ ਫਿਰ ਮੱਤ ਵੀ ਉੱਚੀ ਹੋ ਜਾਂਦੀ ਹੈ, ਕਿਉਂਕਿ ਉੱਚੀ ਮੱਤ ਹੋਊ ਤਾਂ ਹੀ ਪਰਮਾਤਮਾ ਦੇ ਨਾਲ ਲਿਵ ਜੁੜੂ ਨਾ। ਜੇ ਸਾਡੀ ਮੱਤ ਹੀ ਨਹੀਂ ਉੱਚੀ, ਪਰਮਾਤਮਾ ਦੇ ਨਾਲ ਲਿਵ ਥੋੜਾ ਜੁੜਦੀ ਹੈ। ਮੱਤ ਪੱਤ, ਪੱਤ ਦਾ ਭਾਵ ਹੁੰਦਾ ਇੱਜ਼ਤ, ਫਿਰ ਇੱਜ਼ਤ ਵੀ ਮਿਲਣੀ ਹੈ। ਧਨ, ਫਿਰ ਧਨ ਵੀ ਬਹੁਤ ਆਉਣਾ। ਸੁੱਖ, ਸਾਰੇ ਸੰਸਾਰ ਦੇ ਸੁੱਖ ਪਰਮਾਤਮਾ ਨੇ ਸਾਡੀ ਝੋਲੀ ਦੇ ਵਿੱਚ ਪਾ ਦੇਣੇ ਆ ਜਦੋਂ ਉਸ ਪਰਮਾਤਮਾ ਦੇ ਨਾਲ ਸਾਡੀ ਲਿਵ ਜੁੜ ਗਈ। ਮਤ ਪਤ ਧਨ ਸੁਖ ਸਹਿਜ ਆਨੰਦਾ, ਸਹਿਜ ਅਵਸਥਾ ਦੇ ਵਿੱਚ ਬੰਦਾ ਆ ਜਾਂਦਾ, ਫਿਰ ਉਹਦੀ ਜ਼ਿੰਦਗੀ ਦੇ ਵਿੱਚ ਜਿਹੜਾ ਆਨੰਦ ਆਉਂਦਾ ਹੈ ਉਹ ਫਿਰ ਕਦੇ ਵੀ ਖਤਮ ਨਹੀਂ ਹੁੰਦਾ। ਜਿਹੜਾ ਸਹਿਜ ਆਨੰਦ ਸਾਡੀ ਜ਼ਿੰਦਗੀ 'ਚ ਆ ਗਿਆ ਨਾ, ਉਹ ਆਨੰਦ ਕਦੇ ਟੁੱਟਦਾ ਨਹੀਂ। ਅਸੀਂ ਬਾਹਰੇ ਆਨੰਦ ਵੇਖਦੇ ਆ, ਬੰਦਾ ਕਹਿੰਦਾ ਮੈਂ ਤੇ ਘੁੰਮਣ ਜਾ ਰਹੇ ਆ, ਕਿੱਥੇ? ਸ਼ਿਮਲੇ ਜਾ ਰਹੇ ਆ। ਕਿਉਂ? ਕਹਿੰਦੇ ਉੱਥੇ ਆਨੰਦ ਲਵਾਂਗੇ। ਆਨੰਦ ਉੱਥੇ ਜਿਹੜੇ ਰਹਿੰਦੇ ਆ ਲੋਕ, ਉਹਨਾਂ ਨੂੰ ਪੁੱਛ ਕੇ ਵੇਖਿਓ ਆਨੰਦ ਆ ਗਿਆ? ਉਹ ਕਹਿੰਦੇ ਨਹੀਂ ਭਾਈ, ਅਸੀਂ ਤੇ ਬਹੁਤ ਤੰਗ ਆ। ਆਨੰਦ ਅਸਲ ਦੇ ਵਿੱਚ ਸਾਡੇ ਅੰਦਰ ਹੈ, ਅਸੀਂ ਆਪਣੇ ਅੰਦਰੋਂ ਆਨੰਦ ਕੱਢਣਾ ਜਦੋਂ ਪਰਮਾਤਮਾ ਦੇ ਨਾਲ ਸਾਡੀ ਲਿਵ ਜੁੜ ਗਈ। ਜਿੱਦੇ ਪਰਮਾਤਮਾ ਦੇ ਨਾਲ ਲਿਵ ਜੁੜ ਗਏ, ਉਹਦੇ ਆਪਣੇ ਘਰ ਬੈਠਿਆਂ ਵੀ ਆਨੰਦ ਆਉਣਾ, ਉਹਦੇ ਗੁਰਦੁਆਰੇ ਬੈਠਿਆਂ ਵੀ ਆਨੰਦ ਆਉਣਾ, ਉਹਦੇ ਕਿਤੇ ਰਿਸ਼ਤੇਦਾਰੀ 'ਚ ਗਏ ਆ ਉੱਥੇ ਵੀ ਆਨੰਦ ਆਉਣਾ। ਪਰ ਜਦੋਂ ਅਸੀਂ ਪਰਮਾਤਮਾ ਦੇ ਨਾਲ ਅਜੇ ਜੁੜੇ ਨਹੀਂ ਹੈਗੇ ਤੇ ਅਸੀਂ ਕਹਿੰਦੇ ਸ਼ਿਮਲੇ ਜਾ ਕੇ ਆਨੰਦ ਲਵਾਂਗੇ, ਉਹ ਆਨੰਦ ਤੇ ਇੱਕ ਦੋ ਦਿਨਾਂ ਦਾ, ਉਹ ਤੇ ਫਿਰ ਫਿੱਕਾ ਪੈ ਜਾਣਾ। ਅਸੀਂ ਜੇ 5 ਦਿਨਾਂ ਵਾਸਤੇ ਗਏ ਆ ਨਾ, 3-4 ਦਿਨਾਂ ਬਾਅਦ ਇਸ ਤਰ੍ਹਾਂ ਹੁੰਦਾ ਕਿ ਚਲੋ ਚੱਲੀਏ ਘਰ ਨੂੰ, ਚਲੋ ਚੱਲੀਏ ਘਰ, ਕਿਉਂਕਿ ਆਨੰਦ ਖਤਮ ਹੋ ਗਿਆ। ਹੁਣ ਜੇ ਦੋ ਜਣੇ ਕਹਿਣ ਕਿ ਅਸੀਂ ਤੇ 2-4 ਦਿਨ ਹੋਰ ਰਵਾਂਗੇ, ਫਿਰ ਜਿਹੜਿਆਂ ਦੇ ਅੰਦਰ ਆਨੰਦ ਨਹੀਂ ਹੈਗਾ ਉਹ ਫਿਰ ਭੱਜੇ ਆਉਂਦੇ ਆ। ਆਨੰਦ ਅਸਲ ਦੇ ਵਿੱਚ ਸਾਡੇ ਅੰਦਰ ਹੈ, ਅਸੀਂ ਆਪਣੇ ਅੰਦਰੋਂ ਪ੍ਰਗਟ ਕਰਨਾ ਗੁਰਬਾਣੀ ਦੇ ਰਾਹੀਂ। ਸਾਧ ਸੰਗ ਰਾਮੈ ਲਿਵ ਲਾਗੇ, ਮਤ ਪਤ ਧਨ ਸੁਖ ਸਹਿਜ ਆਨੰਦਾ। ਫਿਰ ਸਹਿਜ ਅਵਸਥਾ ਦੇ ਵਿੱਚ ਆ ਜਾਂਗੇ, ਉਦੋਂ ਫਿਰ ਸਾਰਾ ਕੁਝ ਸਾਨੂੰ ਪ੍ਰਾਪਤ ਹੋ ਜਾਣਾ। ਇੱਕ ਨਿਮਖ ਨਾ ਵਿਸਰੋ ਪਰਮਾਨੰਦਾ। ਕਹਿੰਦੇ ਜਦੋਂ ਆਨੰਦ ਬਣ ਜਾਂਦਾ ਨਾ, ਉਦੋਂ ਤੇ ਬੰਦਾ ਅੱਖ ਝਮਕਣ ਦੇ ਸਮੇਂ ਲਈ ਵੀ ਪਰਮਾਤਮਾ ਨੂੰ ਵਿਸਾਰਦਾ ਨਹੀਂ ਹੈਗਾ। ਪਰਮਾਨੰਦਾ ਦਾ ਭਾਵ ਪਰਮਾਤਮਾ, ਕਿ ਜਿਹੜਾ ਪਰਮਾਤਮਾ ਹੈ ਉਹਦੇ ਵੱਖਰੇ ਵੱਖਰੇ ਨਾਂ ਨੇ ਜੀ, ਕਿੰਨੇ ਨਾਂ ਤੇ ਗੁਰਬਾਣੀ ਦੇ ਵਿੱਚ ਹੀ ਆਏ ਨੇ। ਇੱਕ ਨਿਮਖ ਨਾ ਵਿਸਰੋ ਪਰਮਾਨੰਦਾ। ਅਸੀਂ ਤੇ ਇੱਕ ਨਿਮਖ ਕੀ, ਅਸੀਂ ਤੇ ਸਾਲਾਂ ਬੱਧੀ ਯਾਦ ਨਹੀਂ ਕਰਦੇ, ਅਸੀਂ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਸਿਰਫ ਆਏ ਹਾਂ ਗੁਰਦੁਆਰਾ ਸਾਹਿਬ, ਆਪਣੀ ਡਿਊਟੀ ਪੂਰੀ ਹੋ ਗਈ। ਅਸੀਂ ਪਰਮਾਤਮਾ ਨੂੰ ਐ ਸਮਝੀਏ ਕਿ ਉਹ ਸਾਡੇ ਨਾਲ ਨਾਲ ਤੁਰ ਰਿਹਾ ਹੈ। ਜਾਪ ਸਾਹਿਬ ਦੇ ਵਿੱਚ ਪੜ੍ਹਿਆ ਜਾਂਦਾ ਨਾ, ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੀ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਕਿ ਉਹ ਪਰਮਾਤਮਾ ਮੇਰੇ ਨਾਲ ਨਾਲ ਹੈ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ। ਜਿਨ੍ਹਾਂ ਨੂੰ ਅਜੇ ਤੱਕ ਪਰਮਾਤਮਾ ਨਹੀਂ ਮਿਲਿਆ, ਉਹਨਾਂ ਦੇ ਅੰਦਰ ਫਿਰ ਤੜਫ ਪੈਦਾ ਹੋ ਜਾਂਦੀ ਹੈ। ਜਿਵੇਂ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ ਨਾ, ਉਹਨਾਂ ਦੇ ਅੰਦਰ ਪਿਆਰ ਪੈਦਾ ਹੋ ਜਾਂਦਾ ਹੈ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਨਾ ਕਿ ਮੇਰੇ ਅੰਦਰ ਵੀ ਪਿਆਸ ਹੈ ਪਰਮਾਤਮਾ ਨੂੰ ਮਿਲਣ ਦੀ। ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹ ਪਿਰ ਦੇਖਣ ਕੀ ਆਸ। ਹੁਣ ਇੱਥੇ ਪਿਆਸ ਤੇ ਆਸ ਤੇ ਇੱਕੋ ਹੀ ਗੱਲ ਹੈ ਨਾ ਕਿ ਮੇਰੇ ਅੰਦਰ ਪ੍ਰਮਾਤਮਾ ਨੂੰ ਮਿਲਣ ਦੀ ਆਸ ਹੈ, ਮੇਰੇ ਅੰਦਰ ਪ੍ਰਮਾਤਮਾ ਦੇ ਦਰਸ਼ਨਾਂ ਦੀ ਪਿਆਸ ਹੈ, ਗੱਲ ਤੇ ਇੱਕੋ ਹੀ ਹੈ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਮਨ ਦੇ ਅੰਦਰ ਪਿਆਸ ਲੱਗੀ ਹੋਈ ਹੈ। ਜਿਉ ਮਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕ ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੇ ਵੇਧਿਆ ਸਨਮੁਖ ਉਠ ਧਾਵੈ, ਭਵਰ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਘਾਵੈ। ਜਿਵੇਂ ਕਹਿੰਦੇ ਇਹਨਾਂ ਦਾ ਪਿਆਰ ਹੈ ਨਾ ਮੱਛੀ ਦਾ ਪਾਣੀ ਨਾਲ, ਭਵਰੇ ਦਾ ਫੁੱਲ ਨਾਲ, ਪਤੰਗੇ ਦਾ ਅੱਗ ਨਾਲ, ਤੇ ਜਿਹੜਾ ਹਿਰਨ ਹੁੰਦਾ ਉਹਦਾ ਘੰਡੇ ਹੇੜੇ ਦੇ ਨਾਦ ਨਾਲ, ਕਹਿੰਦੇ ਇਹਨਾਂ ਦਾ ਪਿਆਰ ਉਹਦੇ ਨਾਲ ਹੈ। ਪਰ ਕਹਿੰਦੇ ਜਿਹੜੇ ਸੰਤ ਜਨ ਹੁੰਦੇ ਆ ਨਾ, ਜਿਹੜੇ ਪ੍ਰਮਾਤਮਾ ਨੂੰ ਪਿਆਰ ਕਰਨ ਵਾਲੇ ਸੰਤ ਜਨ ਹੁੰਦੇ ਆ, ਉਹਨਾਂ ਦਾ ਪਿਆਰ ਸਿਰਫ ਤੇ ਸਿਰਫ ਪ੍ਰਮਾਤਮਾ ਨਾਲ ਹੁੰਦਾ ਹੈ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ। ਕਹਿੰਦੇ ਮੇਰੇ ਅੰਦਰ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਕਿ ਮੇਰੇ ਅੰਦਰ ਵੀ ਉਸ ਪ੍ਰਮਾਤਮਾ ਨੂੰ ਮਿਲਣ ਦੇ ਪਿਆਸ ਹੈ ਜੇ। ਭਣਤ ਨਾਨਕ ਸਰਣ ਪ੍ਰਭ ਤੇਰੀ। ਭਣਤ ਨਾਨਕ, ਭਣਤ ਦਾ ਭਾਵ ਹੁੰਦਾ ਆਖਦੇ ਆ ਕਿ ਮੈਂ ਸੱਚੇ ਪਾਤਸ਼ਾਹ ਤੇਰੀ ਸ਼ਰਨ ਚ ਆ ਗਿਆ, ਮੈਨੂੰ ਸ਼ਰਨ ਚ ਰੱਖ ਲਿਓ, ਸ਼ਰਨ ਪ੍ਰਭ ਤੇਰੀ। ਭਣਤ ਨਾਨਕ ਸ਼ਰਨ ਪ੍ਰਭ ਤੇਰੀ। ਜਦੋਂ ਅਸੀਂ ਕਵਾਂਗੇ ਨਾ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਆਪਣੀ ਸ਼ਰਨ 'ਚ ਰੱਖ ਲਿਓ, ਜਦੋਂ ਅਸੀਂ ਪੁਕਾਰਦੇ ਰਵਾਂਗੇ, ਪੁਕਾਰਦੇ ਰਵਾਂਗੇ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੈ ਕੂਕਨੈ ਕਬੂ ਕੈ ਸੁਨੈ ਪੁਕਾਰ। ਕਹਿੰਦੇ ਜੇ ਬੱਚਾ ਆਪਣੀ ਮਾਂ ਨੂੰ, ਆਪਣੇ ਪਿਓ ਨੂੰ ਕਹਿੰਦਾ ਰਵੇ ਮੈਨੂੰ ਪੈਸੇ ਦੇ ਦੇ, ਮੈਨੂੰ ਪੈਸੇ ਦੇ ਦੇ, ਮੈਂ ਖਾਣਾ ਕੁਝ, ਮੈਂ ਖਾਣਾ ਕੁਝ, ਉਹ ਹਟੇ ਹੀ ਨਾ ਕਹਿਣੋਂ, ਕਹਿੰਦੇ ਫਿਰ ਉਹਨਾਂ ਨੇ ਦੇ ਦੇਣੇ ਆ, ਚਾਹੇ ਔਖੇ ਹੋਣ। ਪਹਿਲਾਂ ਚਾਹੇ ਨਾ ਦਿੰਦੇ ਹੋਣ, ਜਦੋਂ ਮੰਗੀਏ ਗਿਆ ਮੰਗੀਏ ਗਿਆ, ਫਿਰ ਕਹਿੰਦੇ ਉਹ ਦੇ ਦਿੰਦੇ ਆ ਪੈਸੇ ਕਿ ਚੱਲ ਕੋਈ ਗੱਲ ਨਹੀਂ ਖਾਇਆ, ਪਰ ਅੱਗੇ ਤੋਂ ਨਾ ਮੰਗੀ। ਪਰ ਇਸੇ ਤਰ੍ਹਾਂ ਜਦੋਂ ਅਸੀਂ ਪਰਮਾਤਮਾ ਨੂੰ ਪੁਕਾਰਦੇ ਰਵਾਂਗੇ, ਪੁਕਾਰਦੇ ਰਵਾਂਗੇ, ਪੁਕਾਰਦੇ ਰਵਾਂਗੇ, ਫਿਰ ਉਹਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਹੀ ਦੇਣਾ।
ਜਦੋਂ ਉਹਨੇ ਮਿਹਰ ਭਰਿਆ ਹੱਥ ਰੱਖਤਾ, ਫਿਰ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਆਏ ਜਾਣੇ ਐ। ਜਦੋਂ ਪਰਮਾਤਮਾ ਸਾਡੇ ਨਾਲ ਹੋ ਗਿਆ, ਫਿਰ ਸਾਨੂੰ ਡਰ ਕਾਹਦਾ ਜੀ? ਫਿਰ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ, ਜਦੋਂ ਪਰਮਾਤਮਾ ਸਾਡੇ ਨਾਲ ਹੋਵੇ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ, ਜਾਂ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲਖਮੀ ਤੋਟ ਨਾ ਆਵੇ ਖਾਏ ਖਰਚ ਰਹੰਦਾ, ਲੱਖ 84 ਮੇਦਨੇ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗਿਆ ਮੰਦਾ। ਕਹਿੰਦੇ ਜਦੋਂ ਪਰਮਾਤਮਾ ਸਾਡੇ ਨਾਲ ਹੋਵੇ, ਫਿਰ ਵੈਰੀ ਵੀ ਮਿੱਤਰ ਬਣ ਜਾਂਦੇ ਆ ਜੀ। ਫਿਰ ਸਾਰਾ ਕੁਝ ਸਾਡੀ ਝੋਲੀ 'ਚ ਪਰਮਾਤਮਾ ਪਾ ਦਿੰਦਾ। ਇਸ ਸ਼ਬਦ ਦੇ ਰਾਹੀਂ ਸਾਨੂੰ ਇਹੀ ਸਮਝਾਉਂਦੇ ਆ ਕਿ ਪਰਮਾਤਮਾ ਦੇ ਨਾਲ ਪਿਆਰ ਪਾ ਲਓ, ਜਿਹੜੀਆਂ ਘਾਟਾਂ ਤੁਹਾਡੇ ਅੰਦਰ ਹੈਗੀਆਂ ਉਹਨਾਂ ਨੂੰ ਕੱਢ ਦਿਓ ਤੇ ਤੁਹਾਡੀਆਂ ਝੋਲੀਆਂ ਪਰਮਾਤਮਾ ਨੇ ਭਰ ਦੇਣੀਆਂ ਨੇ। ਹਰ ਦਰਸ਼ਨ ਕੇ ਮਨ ਪਿਆਸ ਘਨੇਰੀ, ਭਨ ਤੂੰ ਨਾਨਕ ਸਰਨ ਪ੍ਰਭ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।